ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਹੈ। ਲੁਧਿਆਣਾ ਜ਼ਿਮਨੀ ਚੋਣਾਂ ਦੇ ਵਿੱਚ ਲੋਕਾਂ ਨੇ ਆਪਣਾ ਮੈਂਡੇਟ ਦੇ ਦਿੱਤਾ। ਮੇਰੇ ਨਾਲ ਇਸ ਪੂਰੀ ਖਬਰ ਉੱਪਰ ਚਰਚਾ ਕਰਨ ਦੇ ਲਈ ਮੌਜੂਦ ਨੇ ਸੁਖਮਨ ਚੀਮਾ। ਸੁਖਮਨ, ਕੀ ਲੱਗਦਾ ਹੈ ਲੁਧਿਆਣਾ ਦੇ ਵਿੱਚ ਜੋ ਨਤੀਜੇ ਆਏ ਨੇ ਉਹ ਆਪਣੇ ਆਪ ਦੇ ਵਿੱਚ ਨਿਰਣਾਇਕ ਨੇ, ਬਹੁਤ ਕੁਝ ਕਹਿੰਦੇ ਨੇ ਤੇ ਬਹੁਤ ਵੱਡੀ ਤਸਵੀਰ 2027 ਨੂੰ ਲੈ ਕੇ ਸਾਫ਼ ਵੀ ਹੁੰਦੀ ਨਜ਼ਰ ਆਈ ਹੈ?
ਤਾਂ ਬਿਲਕੁਲ ਜੋ ਨਤੀਜੇ ਆਏ ਨੇ ਬਹੁਤ ਹੈਰਾਨੀਜਨਕ ਨਤੀਜੇ ਨੇ, ਕਿਉਂਕਿ ਜਿਸ ਤਰੀਕੇ ਅਕਸਰ ਹੁੰਦਾ ਇਹ ਤਾਂ ਕਿਹਾ ਜਾਂਦਾ ਕਿ ਸੱਤਾਧਰ ਪਾਰਟੀ ਆ ਜਿਹੜੀ ਉਹ ਅਕਸਰ ਜ਼ਿਮਨੀ ਚੋਣ ਜਿੱਤ ਜਾਂਦੀ ਆ, ਪਰ ਅਕਸਰ ਬਹੁਤ ਵਾਰ ਇਹ ਵੀ ਹੁੰਦਾ ਕਿ ਜਦੋਂ ਇਸ ਤਰੀਕੇ 2.5-3 ਸਾਲ ਲੰਘ ਜਾਣ, ਭਾਵੇਂ ਕਿਸੇ ਵੀ ਸਰਕਾਰ, ਭਾਵੇਂ akali dal ਹੋਵੇ, ਕਾਂਗਰਸ ਹੋਵੇ, ਆਮ ਆਦਮੀ ਪਾਰਟੀ, ਬੀਜੇਪੀ ਹੋਵੇ, ਲੋਕ ਸਰਕਾਰ ਦੇ ਕੰਮਾਂ ਤੋਂ ਕਿਤੇ ਨਾ ਕਿਤੇ ਨਾਰਾਜ਼ ਵੀ ਹੋ ਜਾਂਦੇ ਨੇ।
ਜੀ।
ਭਾਵੇਂ ਸਰਕਾਰ ਲੱਖ ਕੰਮ ਕਰ ਦਵੇ, ਭਾਵੇਂ ਕੁਝ ਲੋਕ ਅਜਿਹੇ ਨੇ ਜਿਹੜੇ ਨਾਰਾਜ਼ ਹੋ ਜਾਂਦੇ ਨੇ, ਤਾਂ ਉਸ ਕਰਕੇ ਜਿਹੜਾ ਅਕਸਰ ਇੰਜ ਵੀ ਹੋ ਜਾਂਦਾ ਕਿ ਕਈ ਵਾਰ ਜਿਹੜੀ ਸੱਤਾਧਰ ਪਾਰਟੀ ਆ ਇਸ ਕਰਕੇ ਉਸ ਤੋਂ ਲੋਕ ਉਹ ਜ਼ਿਮਨੀ ਚੋਣ ਹਾਰ ਵੀ ਜਾਂਦੀ ਆ।
ਹੂੰ
ਪਰ ਇਸ ਤਰੀਕੇ ਹੁਣ ਚਲੋ ਮੰਨ ਲਿਆ ਜਾਂਦਾ ਕਿ ਜਿਸ ਤਰੀਕੇ ਰਾਜਾ ਵੜਿੰਗ ਉਹਨਾਂ ਨੇ ਹੁਣ ਕੋਰਟ ਕਰਕੇ ਜਵਾਬ ਦਿੱਤਾ ਕਿ ਜਿਹੜਾ ਅਕਸਰ ਹੁੰਦਾ ਕਿ ਆਮ ਆਦਮੀ ਪਾਰਟੀ ਉਹ ਕਹਿੰਦੇ ਕਿ ਸੱਤਾ ਦੇ ਵਿੱਚ ਸੀ, ਇਸ ਕਰਕੇ ਉਹ ਚੋਣ ਜਿੱਤ ਗਈ, ਪਰ ਜੇਕਰ ਇਹ ਦੇਖਿਆ ਜਾਵੇ ਕਿ ਜੇਕਰ ਪਾਰਟੀ ਚੋਣ ਜਿੱਤ ਗਈ, ਪਰ ਉਧਰਲੇ ਮੁਕਾਬਲੇ ਫਿਰ ਇਹ ਵੀ ਦੇਖੀਏ ਕਿ ਪਾਰਟੀ ਉਨੀਆਂ ਕੁ ਵੋਟਾਂ ਤੇ ਚੋਣ ਚਲੋ ਜਿੱਤ ਜਾਂਦੀ, ਜਿੰਨੀਆਂ ਕੁ ਪਹਿਲਾਂ ਪਈਆਂ ਸੀ ਉਨੀਆਂ ਕੁ ਤੇ ਜਿੱਤ ਜਾਂਦੀ।
ਜੀ। ਹੂੰ ਹੂੰ
ਤੇ ਉਸ ਤੋਂ ਬਾਅਦ ਵੋਟ ਪੋਲ ਤਾਂ ਪਿਛਲੇ ਜਿਹੜਾ ਪਿਛਲਾ 2022 ਦਾ ਜਿਹੜਾ ਸਾਰਾ ਡਾਟਾ ਉਹਦੇ ਮੁਕਾਬਲੇ ਘੱਟ ਹੋਈ ਆ, ਪਰ ਉਸ ਦੇ ਮੁਕਾਬਲੇ ਜੋ ਜਿਹੜੀ ਵੋਟ ਪੋਲ ਘੱਟ ਹੋਈ ਆ, ਪਰ ਸੰਜੀਵ ਅਰੋੜਾ ਨੂੰ ਵੋਟ ਸ਼ੇਅਰ ਜਿਹੜਾ ਗੁਰਪ੍ਰੀਤ ਗੋਗੀ ਉਹਨਾਂ ਦੇ ਨਾਲੋਂ ਵੱਧ ਪੈਂਦਾ, ਜਾਣੀ ਕਿ ਵੱਡਾ ਫਾਸਲਾ ਪੈ ਜਾਂਦਾ।
ਬਿਲਕੁਲ। ਜੀ।
ਜਿੱਥੇ ਤੱਕ ਤੇ ਜਿਹੜਾ ਉਹ ਨੇ ਭਾਰਤ ਭੂਸ਼ਣ ਆਸ਼ੂ 7500 ਵੋਟ ਤੇ ਉੱਪਰ ਹਾਰਦੇ ਨੇ, ਪਰ ਇਸ ਵਕਤ ਜੇਕਰ ਹੁਣ ਦੀ ਗੱਲ ਕਰੀਏ ਤਾਂ ਤਕਰੀਬਨ 10,000 ਤੋਂ ਪਲੱਸ ਵੋਟ ਤੇ ਹਾਰੇ ਨੇ।
ਜੀ।
ਤਾਂ ਇੱਕ ਪਾਸੇ ਦੇਖੋ 7500 ਤੇ 10,000 ਤੋਂ ਪਲੱਸ ਦਾ ਜਾਣੀ ਕਿ 3000 ਤੋਂ ਤਕਰੀਬਨ ਉੱਤੇ ਦਾ ਅੰਕੜਾ, ਉਹ ਮਾਰਜਨ ਵਧਿਆ, ਵੋਟ ਪੋਲਿੰਗ ਘਟੀ ਆ।
ਬਿਲਕੁਲ। ਬਿਲਕੁਲ, ਮਾਰਜਨ ਵਧਿਆ ਜੀ। ਬਿਲਕੁਲ।
ਫਿਰ ਇਸ ਹਿਸਾਬ ਦਾ ਜਿਹੜਾ ਮੰਨ ਲਓ ਜਿਹੜਾ ਅੰਕੜਾ ਸੀ ਵੋਟ ਪੋਲ ਘਟੀ ਆ, ਇਹ ਤਾਂ ਹਾਲਾਂਕਿ ਭਾਰਤ ਭੂਸ਼ਣ ਆਸ਼ੂ ਨੂੰ ਨੇੜੇ ਲੱਗਣਾ ਚਾਹੀਦਾ ਸੀ, ਨੇੜੇ ਲੱਗਦੇ ਕਿ ਚਲੋ ਮੰਨ ਲਿਆ ਵੀ ਸੱਤਾਧਰ ਪਾਰਟੀ ਜਿੱਤ ਵੀ ਜਾਂਦੀ ਆ, ਮੰਨ ਲਓ ਕਹਿ ਦਿੰਦੇ ਨੇ ਕਿ ਸੱਤਾਧਰ ਪਾਰਟੀ ਅਕਸਰ ਪੂਰਾ ਅਮਲਾ ਜਾਮਾ ਲਾ ਕੇ, ਪੂਰਾ ਕਾਗਜ਼ੀ ਫਾਈਲਾਂ ਲਾ ਕੇ ਵੀ ਜਿੱਤ ਜਾਂਦੀ ਆ, ਪਰ ਤੁਸੀਂ ਕਿਉਂ ਘਟ ਗਏ, ਤੁਸੀਂ ਇਹ ਕਿਉਂ ਘਟ ਗਏ, ਬਹੁਤ ਵੱਡੇ ਸਵਾਲ ਨੇ।
ਬਿਲਕੁਲ। ਹੂੰ ਹੂੰ
ਪਰ ਇਹ ਸਭ ਦੇ ਵਿਚਾਲੇ ਸਵਾਲ ਇੱਕ ਇਹ ਵੀ ਆ ਕਿ ਬੀਜੇਪੀ ਪੰਜਾਬ ਦੇ ਵਿੱਚ ਪੈਰ ਪਸਾਰ ਰਹੀ ਹੈ, ਆਪਣੇ ਪੈਰ ਜੜ੍ਹਾਂ ਮਜ਼ਬੂਤ ਕਰਦੀ ਨਜ਼ਰ ਆਈ ਹੈ। ਪਰ ਇੱਕ ਵਾਰ ਉਸ ਅੰਕੜੇ ਦੇ ਉੱਪਰ ਨਜ਼ਰ ਮਾਰ ਲੈਂਦੇ ਹਾਂ ਜਿਸ ਦੇ ਵਿੱਚ ਕਿ ਤਕਰੀਬਨ ਜਿਹੜਾ ਸਿੱਧੇ ਤੌਰ ਤੇ ਕਿਹਾ ਗਿਆ ਕਿ 35,169 ਵੋਟਾਂ ਦੇ ਨਾਲ ਸੰਜੀਵ ਅਰੋੜਾ ਜਿੱਤ ਪ੍ਰਾਪਤ ਕਰਦੇ ਨੇ, ਤੇ ਉਸ ਤੋਂ ਬਾਅਦ ਦੂਜੇ ਨੰਬਰ ਤੇ ਭਾਰਤ ਭੂਸ਼ਣ ਆਸ਼ੂ 24,542 ਵੋਟਾਂ, ਤੇ ਉਸ ਤੋਂ ਬਾਅਦ 20,323 ਵੋਟਾਂ ਦੇ ਨਾਲ ਜੀਵਨ ਗੁਪਤਾ, ਤੇ ਉਸ ਤੋਂ ਬਾਅਦ 8203 ਵੋਟਾਂ ਦੇ ਨਾਲ ਆਮ ਆਦਮੀ, ਮਾਫ ਕਰਨਾ, ਸ਼੍ਰੋਮਣੀ akali dal.
ਜੀ। ਜੀ।
ਸ਼੍ਰੋਮਣੀ akali dal ਉਹ ਪਾਰਟੀ, ਮਹੇਸ਼ ਚੰਦਰ ਗਰੇਵਾਲ ਬਹੁਤ ਵੱਡਾ ਚਿਹਰਾ, 2022 ਦੇ ਵਿੱਚ ਹਾਰ ਜਾਂਦਾ।
ਬਿਲਕੁਲ।
2022 ਦੇ ਵਿੱਚ ਜਦੋਂ ਉਹ ਹਾਰ ਜਾਂਦੇ ਨੇ, ਬਹੁਤ ਥਾਵਾਂ ਤੇ ਜ਼ਮਾਨਤਾਂ ਜ਼ਬਤ ਹੁੰਦੀਆਂ ਨੇ, ਪਰ ਇੱਥੋਂ 10,000 ਵੋਟ ਲੈ ਜਾਂਦੇ ਨੇ, 10,000 ਵੋਟ ਲੈ ਜਾਂਦੇ ਨੇ ਉਸ ਵਕਤ ਜਿੱਥੇ ਕਿ ਝਾੜੂ ਦੀ ਹਨੇਰੀ ਚੱਲਦੀ ਆ।
ਜੀ। ਹੂੰ
ਪਰ ਇਸ ਵਕਤ ਉੱਥੇ ਇਹ ਗੱਲ ਉਹਨਾਂ ਤੇ ਵੀ ਇਹ ਫੈਕਟਰ ਲਾਗੂ ਹੁੰਦਾ ਕਿ akali dal 3 ਸਾਲਾਂ ਦੇ ਵਿੱਚ ਇੰਨਾ ਕੁ ਵੀ ਮਜ਼ਬੂਤ ਨਹੀਂ ਕਰ ਸਕਿਆ, ਸਰਕਾਰ ਦੀ ਕੋਈ ਖਾਮੀ ਲੱਭ ਨਹੀਂ ਸਕਿਆ ਕਿ ਲੋਕਾਂ ਤੱਕ ਲਿਜਾ ਨਹੀਂ ਸਕਿਆ ਕਿ 2000 ਵੋਟ ਘਟ ਗਈ।
ਜੀ। ਹੂੰ
akali dal 27 ਦੇ ਵਿੱਚ ਲੋਕਾਂ ਨਾਲ ਕਿਸ ਤਰੀਕੇ ਜਾਊਗਾ? ਕਿਉਂਕਿ ਇੱਕ ਪਾਸੇ ਤਾਂ ਜਿਹੜੀਆਂ ਤਕਰੀਬਨ ਲੋਕ ਸਭਾ ਚੋਣਾਂ ਹੋਈਆਂ ਨੇ, 10 ਲੋਕ ਸਭਾ ਦੇ ਵਿੱਚ ਜ਼ਮਾਨਤ ਜ਼ਬਤ ਹੋ ਗਈ, ਉਸ ਤੋਂ ਬਾਅਦ 4 ਵਿਧਾਨ ਸਭਾ ਦੀਆਂ ਜ਼ਿਮਨੀ ਚੋਣਾਂ ਹੁੰਦੀਆਂ ਨੇ, ਇਹ ਕਹਿ ਕੇ ਪਾਸਾ ਵਟਿਆ ਜਾਂਦਾ ਕਿ ਸਾਨੂੰ ਸ੍ਰੀ ਅਕਾਲ ਤਖਤ ਸਾਹਿਬ ਤੋਂ ਹੁਕਮ ਲੱਗਿਆ, ਸੁਖਬੀਰ ਬਾਦਲ ਤਨਖਾਹੀਆ ਕਰਾਰ ਨੇ, ਇਸ ਕਰਕੇ ਜਿਹੜਾ akali dal ਚੋਣਾਂ ਨਹੀਂ ਲੜ ਰਿਹਾ।
ਬਿਲਕੁਲ। ਹੂੰ
ਫਿਰ ਅਗਲੀ ਚੋਣ ਲੜ ਲਈ, ਇਸ ਦੇ ਵਿੱਚ ਕੀ ਕਰ ਲਿਆ?
ਜੀ।
ਜ਼ਮਾਨਤ ਹੁਣ ਫੇਰ ਜ਼ਬਤ ਹੋਈ ਆ। ਹੁਣ ਫਿਰ ਉਹੀ ਜਿਹੜੇ ਬਾਗੀ ਲੀਡਰ ਨੇ ਚਰਨਜੀਤ ਸਿੰਘ ਬਰਾੜ, ਉਹ ਕਹਿ ਰਹੇ ਨੇ, ਜਾਂ ਹੋਰ ਬਾਗੀ ਲੀਡਰ ਨੇ, ਉਹ ਕਹਿੰਦੇ ਨੇ ਕਿ ਆਹੀ ਗੱਲਾਂ ਤਾਂ ਅਸੀਂ ਕਹਿ ਰਹੇ ਹਾਂ ਕਿ ਸੁਖਬੀਰ ਬਾਦਲ ਦੀ ਪ੍ਰਧਾਨਗੀ ਦੇ ਵਿੱਚ ਆਪਾਂ ਚੋਣਾਂ ਹੀ ਹਾਰੀ ਜਾ ਰਹੇ ਹਾਂ, ਜ਼ਮਾਨਤਾਂ ਹੀ ਜ਼ਬਤ ਹੋਈ ਜਾਂਦੀਆਂ ਨੇ।
ਹੂੰ ਬਿਲਕੁਲ
ਉਹ ਕਹਿੰਦੇ ਕਿ ਹੁਣ ਤਾਂ ਤੁਸੀਂ ਸ੍ਰੀ ਅਕਾਲ ਤਖਤ ਸਾਹਿਬ ਮੁੜ ਤੋਂ ਚਲੇ ਜਾਓ ਭਾਈ, 7-2 ਸਤੰਬਰ ਤੋਂ ਬਾਅਦ ਵੀ ਗਲਤੀਆਂ ਹੋ ਗਈਆਂ, ਅਸੀਂ ਮੁੜ ਤੋਂ ਮਾਫੀ ਮੰਗਦੇ ਹਾਂ ਵੀ ਸਾਨੂੰ ਜਿਹੜਾ ਮੁੜ ਤੋਂ ਜਿਹੜਾ ਥਾਪੜਾ ਦਿੱਤਾ ਜਾਵੇ ਕਿ ਅਸੀਂ ਚੰਗੇ ਤਰੀਕੇ ਪੰਜਾਬ ਦੇ ਵਿੱਚ ਸਰਵਾਈਵ ਕਰ ਸਕੀਏ, ਮੁੜ ਤੋਂ ਸ਼੍ਰੋਮਣੀ akali dal ਸੱਤਾ ਦੇ ਨੇੜੇ ਲੱਗ ਸਕੇ।
ਬਿਲਕੁਲ
ਪਰ ਇਹ ਅੰਕੜੇ ਬਹੁਤ ਹੈਰਾਨੀਜਨਕ ਨੇ।
ਬਿਲਕੁਲ ਬਿਲਕੁਲ ਵੱਡੇ ਬਿਆਨ ਆਏ ਨੇ। ਜੇਕਰ ਗੱਲ ਕਰੀਏ ਤਾਂ ਪ੍ਰੇਮ ਸਿੰਘ ਚੰਦੂ ਮਾਜਰਾ ਨੇ ਕਿਹਾ, ਉਹ ਕਹਿੰਦੇ ਕਿ ਜੋ ਕੁਝ ਅਸੀਂ ਕਹਿ ਰਹੇ ਸੀ ਉਹੀ ਹੋ ਰਿਹਾ ਹੈ। ਔਰ ਇਸ ਵੱਲ ਉਹਨਾਂ ਨੇ ਕਿਹਾ ਕਿ ਪ੍ਰਧਾਨ ਸੁਖਬੀਰ ਬਾਦਲ ਨੂੰ ਵੀ ਹੁਣ ਸਮਝਣਾ ਚਾਹੀਦਾ ਹੈ ਕਿ ਉਹਨਾਂ ਦੀ ਅਗਵਾਈ ਦੇ ਵਿੱਚ ਕਿਸੇ ਵੀ ਤਰ੍ਹਾਂ ਦੇ ਨਾਲ ਸ਼੍ਰੋਮਣੀ akali dal ਦਾ ਉੱਥਾਨ ਨਹੀਂ ਹੋ ਸਕਦਾ।
ਬਿਲਕੁਲ।
ਦੂਜੇ ਪਾਸੇ ਅਰਵਿੰਦ ਕੇਜਰੀਵਾਲ ਦਾ ਵੀ ਬਿਆਨ ਆਇਆ। ਦੱਸ ਦਈਏ ਕਿ ਜਿੱਤ ਨੂੰ ਲੈ ਕੇ ਉਹ ਇੱਕ ਲਾਈਵ ਕਰਦੇ ਨੇ, ਇੱਕ ਪ੍ਰੈਸ ਕਾਨਫਰੰਸ ਕਰਦੇ ਨੇ, ਜਿਸ ਦੌਰਾਨ ਉਹਨਾਂ ਦਾ ਵੱਡਾ ਬਿਆਨ ਆਉਂਦਾ ਹੈ। ਉਹਨਾਂ ਨੇ ਕਿਹਾ ਕਿ ਆਪ ਨੇ ਵਿਸਾਵਦਰ ਯਾਨੀ ਕਿ ਗੁਜਰਾਤ, ਲੁਧਿਆਣਾ ਪੱਛਮੀ ਉਪਚੋਣਾਂ 'ਚ ਜਿੱਤ ਪ੍ਰਾਪਤ ਕੀਤੀਆਂ ਔਰ ਇਸੇ ਦੇ ਨਾਲ ਉਹਨਾਂ ਨੇ ਕਿਹਾ ਕਿ ਲੋਕ ਸਾਡੇ ਕੰਮਾਂ ਤੋਂ ਖੁਸ਼ ਹੋਏ ਨੇ।
ਬਿਲਕੁਲ।
ਉਹਨਾਂ ਨੇ ਕਿਹਾ ਕਿ ਫਰਵਰੀ ਚੋਣਾਂ ਵਿੱਚ ਅਸੀਂ ਵਿਸਾਵਦਰ ਸੀਟ ਜਿੱਤੀ ਸੀ, ਪਰ ਵਿਧਾਇਕ ਪਾਰਟੀ ਛੱਡ ਕੇ ਚਲੇ ਗਏ। ਅਸੀਂ ਦੋਵੇਂ ਸੀਟਾਂ ਦੁੱਗਣੇ ਫਰਕ ਨਾਲ ਜਿੱਤੀਆਂ ਨੇ। ਇਹ ਦਰਸਾਉਂਦਾ ਹੈ ਕਿ ਲੋਕ ਸਾਡੇ ਕੰਮ ਤੋਂ ਖੁਸ਼ ਨਜ਼ਰ ਆ ਰਹੇ ਨੇ।
ਬਿਲਕੁਲ ਬਿਲਕੁਲ। ਪਰ ਇਸ ਸਭ ਦੇ ਵਿਚਾਲੇ ਜਿੱਥੇ ਕੰਮਾਂ ਤੋਂ ਖੁਸ਼ ਨਜ਼ਰ ਆ ਰਹੇ ਨੇ, ਉੱਥੇ ਇੱਕ ਗੱਲ ਇਹ ਵੀ ਸੋਚ ਲੈਣੀ ਚਾਹੀਦੀ ਹੈ ਕਿ ਲੋਕ ਕੰਮਾਂ ਤੋਂ ਇੰਨੇ ਵੀ ਜ਼ਿਆਦਾ ਖੁਸ਼ ਨਹੀਂ ਕਿ ਜਿਸ ਤਰੀਕੇ ਅਮਲਾ ਫੈਲਾ ਲੁਧਿਆਣੇ ਦੀ ਇਸ ਇਲੈਕਸ਼ਨ ਦੇ ਵਿੱਚ ਲਾਉਣਾ ਪੈ ਗਿਆ।
ਜੀ।
ਉੱਥੇ ਇੱਕ ਵੱਡਾ ਫਾਇਦਾ ਜਿਹੜਾ ਆਮ ਆਦਮੀ ਪਾਰਟੀ ਨੂੰ ਮਿਲਿਆ ਕਿ ਕਾਂਗਰਸ ਪਾਰਟੀ ਦੇ ਆਪਸ ਦੇ ਵਿੱਚ ਖਿੱਚੋਤਾਣ, ਇੱਕ ਦੂਜੇ ਤੇ ਬਿਆਨਬਾਜ਼ੀ, ਕਈ ਧੜੇ ਬਣ ਗਏ ਕਾਂਗਰਸ ਪਾਰਟੀ ਦੇ ਵਿੱਚ। ਜਿਵੇਂ akali dal ਦਾ ਧੜਿਆਂ ਦੇ ਵਿੱਚ ਵੜ ਕੇ ਇੱਕ ਤਰੀਕੇ ਨਾਲ ਨਾਸ ਹੋਇਆ ਨਾ ਕਿ ਹੁਣ ਜ਼ਮਾਨਤਾਂ ਜ਼ਬਤ ਹੋਈਆਂ ਨੇ, ਜ਼ਮਾਨਤ ਜ਼ਬਤ ਤੋਂ ਬੁਰਾ ਅੱਜ ਤੋਂ ਜਿਹੜਾ ਅੱਜ ਜੋ ਦਿਨ ਹੋਇਆ akali dal ਲਈ, ਇਸ ਤੋਂ ਬੁਰਾ ਕੀ ਹੋ ਜੂਗੀ?
ਬਿਲਕੁਲ ਬਿਲਕੁਲ ਬਿਲਕੁਲ
ਜ਼ਮਾਨਤ ਜ਼ਬਤ ਹੋ ਗਈ। ਜਿੱਥੇ ਹੁਣ ਲੋੜ ਸੀ akali dal ਨੂੰ ਕਿ ਆਹ ਸੀਟ ਨਿਕਲ ਜਾਂਦੀ, ਕਿਸੇ ਤਰੀਕੇ ਨਿਕਲ ਜਾਂਦੀ, ਪੰਜਾਬ 'ਚ ਪੈਰ ਧਰਦੇ ਹੋ ਜਾਂਦੇ ਕਿ ਭਾਈ ਲੋਕਾਂ ਨੂੰ ਕਹਿੰਦੇ ਹੋ ਜਾਂਦੇ ਕਿ ਸ੍ਰੀ ਅਕਾਲ ਤਖਤ ਸਾਹਿਬ ਦੇ ਹੁਕਮ ਮੰਨ ਲਏ, ਉਸ ਤੋਂ ਬਾਅਦ ਲੋਕ ਸਵੀਕਾਰ ਕਰਨ ਲੱਗੇ, ਲੋਕ ਤਾਂ ਪਹਿਲਾਂ ਨਾਲੋਂ ਵੀ ਤੁਹਾਡੇ ਨਾਲ ਬੁਰੀ ਕਰਨ ਲੱਗੇ।
ਬਿਲਕੁਲ ਬਿਲਕੁਲ। ਮੈਂ ਤੁਹਾਨੂੰ ਇੰਨ ਬਿੰਨ ਬਿਆਨ ਦੱਸਦਾ ਕਿ ਉਹਨਾਂ ਨੇ ਕੀ ਕਿਹਾ। ਤਾਂ ਪ੍ਰੇਮ ਸਿੰਘ ਚੰਦੂ ਮਾਜਰਾ ਦਾ ਬਿਆਨ ਆਇਆ, ਕਿ ਸੁਖਬੀਰ ਬਾਦਲ ਨੂੰ ਲੁਧਿਆਣਾ ਉਪ ਚੋਣਾਂ ਦੇ ਨਤੀਜਿਆਂ ਨੇ ਕੰਧ ਤੇ ਲਿਖਿਆ ਪੜ੍ਹਾ ਦਿੱਤਾ।
ਬਿਲਕੁਲ।
ਉਹਨਾਂ ਨੇ ਕਿਹਾ ਕਿ ਸੁਖਬੀਰ ਬਾਦਲ ਵਾਰ-ਵਾਰ ਲੋਕਾਂ ਦੇ ਫਤਵੇ ਨੂੰ ਨਾ ਠੁਕਰਾਉਣ ਤੇ 2 ਦਸੰਬਰ ਦੇ ਹੁਕਮਨਾਮੇ ਦੀ ਪਾਲਣਾ ਕਰੇ ਬਿਨਾਂ akali dal ਤਕੜਾ ਹੋ ਹੀ ਨਹੀਂ ਸਕਦਾ।
ਬਿਲਕੁਲ।
ਤਾਂ 2 ਦਸੰਬਰ ਨੂੰ ਫਤਵਾ ਜਾਰੀ ਕੀਤਾ ਗਿਆ ਸੀ ਔਰ ਇਸ ਦੌਰਾਨ ਜੋ ਵਿਚਕਾਰ ਜੋ ਘਟਨਾਵਾਂ ਹੋਈਆਂ, ਭਰਤੀ ਮੁਹਿੰਮ ਚਲਾਈ ਗਈ, ਭਰਤੀ ਮੁਹਿੰਮ ਨੂੰ ਲੈ ਕੇ ਕਿਹਾ ਗਿਆ ਕਿ ਐਤਕੀ ਤਾਂ ਬਹੁਤ ਜ਼ਿਆਦਾ ਜੋ ਭਰਤੀ ਮੁਹਿੰਮ ਦੇ ਵਿੱਚ ਨੌਜਵਾਨਾਂ ਦੀ ਵੱਡੀ ਭਰਤੀ ਹੋਈ ਹੈ, ਸਾਡੇ ਕੋਲੇ ਕਾਪੀਆਂ ਘਟ ਗਈਆਂ ਨੇ, ਸਾਡੇ ਕੋਲੇ ਫਾਰਮ ਘਟ ਗਏ ਨੇ, ਅਸੀਂ ਫਾਰਮ ਜਿਹੜੇ ਨੇ ਹੋਰ ਜ਼ਿਆਦਾ ਕਰਵਾਏ ਨੇ।
ਬਿਲਕੁਲ। ਹੂੰ ਬਿਲਕੁਲ ਬਿਲਕੁਲ ਬਿਲਕੁਲ। ਹੂੰ ਹੂੰ ਹੂੰ
ਬਾਅਦ ਚ ਉਸ ਗੱਲ ਨੂੰ ਨਕਾਰ ਵੀ ਦਿੱਤਾ ਗਿਆ।
ਬਿਲਕੁਲ। ਇੱਥੇ ਤੁਹਾਨੂੰ ਇੱਕ ਗੱਲ ਇਹ ਵੀ ਮੈਂ ਦੱਸ ਦਿੰਦਾ ਕਿ ਇੱਕ ਨਿੱਜੀ ਚੈਨਲ ਤੇ ਬਲਵਿੰਦਰ ਸਿੰਘ ਭੂੰਦੜ ਹੋਣਾ ਦਾ ਇੱਕ ਬਿਆਨ ਚੱਲ ਰਿਹਾ ਸੀ। ਉਹ ਕਹਿੰਦੇ ਕਿ ਅਕਸਰ ਜ਼ਿਮਨੀ ਚੋਣ ਸੱਤਾ ਧਿਰ ਪਾਰਟੀ ਲੈ ਜਾਂਦੀ ਆ, ਕਿ ਫਿਰ ਬਲਵਿੰਦਰ ਸਿੰਘ ਭੂੰਦੜ ਹੋਣਾ ਨੂੰ ਇਹ ਵੀ ਗੱਲ ਸੋਚ ਲੈਣੀ ਚਾਹੀਦੀ ਆ ਕਿ ਜਦੋਂ ਕਾਂਗਰਸ ਪਾਰਟੀ ਦੀ ਸਰਕਾਰ ਹੁੰਦੀ ਆ, ਮਨਪ੍ਰੀਤ ਇਆਲੀ ਮੁੱਲਾਂਪੁਰ ਦਾਖਾ ਤੋਂ ਬਾਈ ਇਲੈਕਸ਼ਨ ਜਿੱਤੀ ਜਾਂਦੇ ਨੇ ਤੁਹਾਡੇ ਸ਼੍ਰੋਮਣੀ akali dal ਦੇ ਉਹ ਜਿਹੜੇ ਤੱਕੜੀ ਦੇ ਨਿਸ਼ਾਨ ਦੇ ਉੱਤੇ, ਜਿਹਨੂੰ ਅੱਜ ਤੁਸੀਂ ਕਹਿ ਰਹੇ ਹੋ ਨਾ ਕਿ ਸਿੱਧੇ ਇੱਕ ਤਰੀਕੇ ਨਾਲ ਜਿਹੜਾ ਸਿੱਧੇ ਤੌਰ ਤੇ ਨਹੀਂ ਕਿਹਾ ਕਿ ਇਹ ਕਹਤਾ ਕਿ ਸਾਡਾ ਜਿਹੜਾ ਇੱਕ ਇੱਥੋਂ ਦਾ ਜਿਹੜਾ ਮੈਂ ਜਿਸ ਨੂੰ ਜਿਹੜਾ ਸਿਆਸਤ ਸਿਖਾਈ ਕਰੋੜਾਂਪਤੀ ਬਣਾਇਆ, ਅੱਜ ਉਹ ਗਦਾਰ ਹੋ ਗਿਆ, ਪਾਰਟੀ ਦੇ ਲਈ ਗਦਾਰਾਂ ਦੇ ਵਿੱਚ ਕੋਈ ਜਗ੍ਹਾ ਨਹੀਂ।
ਜੀ। ਹੂੰ ਹੂੰ
ਉਹੀ ਜਿਹਨੂੰ ਤੁਸੀਂ ਗਦਾਰ ਕਹਿੰਦੇ ਹੋ ਨਾ, ਸ੍ਰੀ ਅਕਾਲ ਤਖਤ ਸਾਹਿਬ ਨੇ ਉਸ ਨੂੰ ਜਿਹੜਾ 5 7 ਮੈਂਬਰੀ ਕਮੇਟੀ ਦੇ ਵਿੱਚ ਮੌਕਾ ਦਿੱਤਾ ਭਰਤੀ ਕਰਨ ਦਾ, ਤੇ ਉਹ ਜਿਹੜਾ ਉਹ ਕੈਂਡੀਡੇਟ ਜਦੋਂ ਸੁਖਬੀਰ ਸਿੰਘ ਬਾਦਲ ਜਾਂ ਬਹੁਤ ਸੁਖਬੀਰ ਬਾਦਲ ਦੀ ਅਗਵਾਈ ਦੇ ਵਿੱਚ ਜਿੰਨੀ ਲੀਡਰਸ਼ਿਪ ਚੋਣ ਲੜੀ ਸਾਰੇ ਹੀ ਹਾਰ ਜਾਂਦੇ ਨੇ।
ਬਿਲਕੁਲ,
ਪ੍ਰਕਾਸ਼ ਸਿੰਘ ਬਾਦਲ ਜਿਹੜੇ ਕਦੇ ਹਾਰੇ ਨਹੀਂ ਸੀ, ਉਹ ਵੀ ਹਾਰ ਜਾਂਦੇ ਨੇ।
ਉਹ ਵੀ ਹਾਰ ਜਾਂਦੇ ਆ। ਬਿਲਕੁਲ
ਛੱਡਿਆ ਹੀ ਕੋਈ ਨਹੀਂ ਸੀ ਜਿਹੜਾ ਕਿ ਇਹਨਾਂ ਨੇ ਜਿੱਤਣ ਜੋਗਾ ਛੱਡਤਾ ਹੋਵੇ ਝਾੜੂ ਵਾਲੇ ਨੇ। ਪਰ ਮਨਪ੍ਰੀਤ ਇਆਲੀ ਉਹ ਹਨੇਰੀ ਤੂਫਾਨ ਦੇ ਵਿੱਚ ਵੀ ਜਿਹੜਾ ਇੱਕ ਬਰੋਟਾ ਬਣ ਕੇ ਖੜ ਜਾਂਦੇ ਨੇ, ਉਦੋਂ ਵੀ ਜਿੱਤ ਜਾਂਦੇ ਨੇ। ਪਰ ਹੁਣ ਇਹਨਾਂ ਨੂੰ ਸੋਚਣ ਦੀ ਲੋੜ ਆ ਕਿ ਸਾਨੂੰ ਸ੍ਰੀ ਅਕਾਲ ਤਖਤ ਸਾਹਿਬ ਤੋਂ ਸੁਣਾਏ ਗਏ ਫੈਸਲੇ ਇੱਕ ਵਾਰ ਮੰਨ ਲੈਣੇ ਚਾਹੀਦੇ ਨੇ, ਕਿਉਂਕਿ ਸਾਬਕਾ ਜਿਹੜੇ ਜਥੇਦਾਰ ਨੇ, ਭਾਵੇਂ ਗਿਆਨੀ ਹਰਪ੍ਰੀਤ ਸਿੰਘ ਹੋਣ, ਭਾਵੇਂ giani raghbir singh ਹੋਣ, ਜਦੋਂ ਉਹਨਾਂ ਨੂੰ ਜਿਹੜਾ ਅਹੁਦਿਆਂ ਤੋਂ ਇੱਕ ਸਾਈਡ ਕੀਤਾ ਜਾਂਦਾ, ਲਾਂਭੇ ਕੀਤਾ ਜਾਂਦਾ, ਤਾਂ ਉਹਨਾਂ ਨੇ ਜਿਹੜੇ ਕੁਝ ਬਿਆਨ ਦਿੱਤੇ ਸੀ ਉਹ ਬਿਆਨ ਸੋਚਣ ਲਈ ਬਹੁਤ ਕੁਝ ਮਜਬੂਰ ਕਰਦੇ ਨੇ।
ਜੀ, ਬਿਲਕੁਲ।
ਉਹ ਕਹਿ ਕੇ ਗਏ ਸੀਗੇ ਕਿ ਸ੍ਰੀ ਅਕਾਲ ਤਖਤ ਸਾਹਿਬ ਤੋਂ ਹਜ਼ਾਰਾਂ ਕੀ ਸੈਂਕੜੇ ਕੀ akali dal ਬਣਾਏ ਜਾ ਸਕਦੇ ਨੇ, ਪਰ akali dal ਸ੍ਰੀ ਅਕਾਲ ਤਖਤ ਸਾਹਿਬ ਨਹੀਂ ਬਣਾ ਸਕਦਾ।
ਬਿਲਕੁਲ ਬਿਲਕੁਲ ਜੀ।
ਹੁਣ ਇਹ ਗੱਲ ਬਹੁਤ ਵੱਡੀ ਸੋਚਣ ਦੀ ਲੋੜ ਆ ਕਿ ਹੁਣ ਜਦੋਂ ਸ੍ਰੀ ਅਕਾਲ ਤਖਤ ਸਾਹਿਬ ਨੇ ਜਦੋਂ ਇਹੀ ਕਹਿ ਦਿੱਤਾ ਉੱਥੋਂ ਫਸੀਲ ਤੋਂ ਕਿ ਉੱਥੇ ਜਿਹੜਾ ਪੰਜ ਸਿੰਘ ਸਾਹਿਬਾਨਾਂ ਨੇ ਕਿ ਇੱਕ ਜਿਹੜੀ ਲੀਡਰਸ਼ਿਪ ਆ ਕੌਮ ਦੀ ਅਗਵਾਈ ਕਰਨ ਦੇ ਯੋਗ ਨਹੀਂ, ਪਰ ਫਿਰ ਜਿਹੜੇ ਕੁਝ ਕੁ ਜਿਹੜਾ ਤੇ ਜਿਹੜੀ akali dal ਦੇ ਆਪਣੇ ਜਿਹੜੇ ਪਹਿਲਾਂ ਅਹੁਦੇਦਾਰ ਹੁੰਦੇ ਨੇ ਉਹੀ ਇਕੱਠੇ ਹੋ ਕੇ ਸੁਖਬੀਰ ਬਾਦਲ ਨੂੰ ਜਿਹੜਾ ਪ੍ਰਧਾਨ ਬਣਾਉਂਦੇ ਨੇ।
ਹੂੰ
ਪ੍ਰਧਾਨ ਬਣਾਉਂਦੇ ਨੇ ਉਸ ਦੇ ਵਿੱਚ ਕੌਣ ਹੁੰਦਾ? ਜਿਹੜੇ ਬਲਵਿੰਦਰ ਸਿੰਘ ਭੂੰਦੜ ਹੁੰਦੇ ਨੇ, ਦਲਜੀਤ ਸਿੰਘ ਚੀਮਾ, ਬਿਕਰਮ ਸਿੰਘ ਮਜੀਠੀਆ ਜਾਂ ਜੋ ਵੀ ਇਹਨਾਂ ਦਾ ਧੜਾ ਬੰਟੀ ਰਮਾਣਾ ਹੋਣੀ ਹੋਣ ਜਾਂ ਬਿਲਕੁਲ ਇਹ ਜੀ ਇਹ ਕੀ ਕਹਿੰਦੇ ਨੇ ਕਿ ਸੁਖਬੀਰ ਬਾਦਲ ਮੁੜ ਤੋਂ ਪ੍ਰਧਾਨ ਬਣਨਗੇ।
ਬਿਲਕੁਲ।
ਜਦੋਂ ਸ੍ਰੀ ਅਕਾਲ ਤਖਤ ਸਾਹਿਬ ਨੇ ਇਹ ਗੱਲ ਕਹਿਤੀ ਕਿ ਇਹ ਲੀਡਰਸ਼ਿਪ ਕੌਮ ਦੀ ਅਗਵਾਈ ਕਰਨ ਦੇ ਯੋਗ ਨਹੀਂ, ਕੀ ਹੁਣ ਇਹ ਜਿਹੜੇ ਚੰਦ ਕੁ ਲੀਡਰ ਨੇ ਸ੍ਰੀ ਅਕਾਲ ਤਖਤ ਸਾਹਿਬ ਤੋਂ ਵੱਡੇ ਹੋ ਗਏ, ਟੱਕਰ ਦੇ ਰਹੇ ਨੇ?
ਹੂੰ ਹੂੰ ਬਿਲਕੁਲ ਬਿਲਕੁਲ।
ਇਹ ਬਹੁਤ ਕੁਝ ਸੋਚਣ ਲਈ ਮਜਬੂਰ ਕਰਦਾ। ਹਾਲਾਂਕਿ ਤੁਹਾਨੂੰ ਇਹ ਵੀ ਗੱਲ ਦੱਸ ਦਿੰਦਾ ਮੈਂ ਇੱਥੇ, ਜਿਹੜਾ ਪਰਉਪਕਾਰ ਸਿੰਘ ਘੁੰਮਣ ਉਹਨਾਂ ਨੂੰ ਤਕਰੀਬਨ 8203 ਵੋਟਾਂ ਪਈਆਂ ਨੇ। ਇਹ 8203 ਵੋਟਾਂ ਵੀ ਕੁਝ ਕੁ ਪਰਉਪਕਾਰ ਸਿੰਘ ਘੁੰਮਣ ਉਹਨਾਂ ਦੇ ਇੱਕ ਚਿਹਰੇ ਕਰਕੇ ਪੈ ਗਈਆਂ, ਉਹਨਾਂ ਦੇ ਕਿਰਦਾਰ ਕਰਕੇ, ਕਿਉਂਕਿ ਉਹ ਇੱਕ ਇਮਾਨਦਾਰ ਇਨਸਾਨ ਨੇ, ਇਮੋਸ਼ਨਲ ਹੋ ਕੇ ਲੋਕਾਂ ਦੇ ਜਿਹੜਾ ਮੁਫਤ ਦੇ ਵਿੱਚ ਸੇਵਾ ਕਰਦੇ ਨੇ। ਜੇ ਕੋਈ ਲੋੜਵੰਦ ਆ, ਜਿਵੇਂ ਦਿਲਰੋਜ਼ ਦਾ ਕੇਸ ਹੋਇਆ ਸੀ, ਮੁਫਤ ਦੇ ਵਿੱਚ ਕੇਸ ਵੀ ਲੜ ਜਾਂਦੇ ਨੇ। ਇਹ ਗੱਲ akali dal ਨੂੰ ਸੋਚ ਲਵੇ। ਇਹ ਨਹੀਂ ਹੈਗਾ ਕਿ 8200 ਵੋਟ ਸੁਖਬੀਰ ਬਾਦਲ ਦੇ ਨਾਮ ਨੂੰ ਪੈ ਗਈ, ਇਹ ਉਹਨਾਂ ਦੇ ਕੁਝ ਕੁ ਵੋਟਾਂ ਤਾਂ ਉਹ ਨੇ ਕਿ ਜਿਹੜੀਆਂ ਸਿੱਧੀਆਂ ਪਰਉਪਕਾਰ ਸਿੰਘ ਘੁੰਮਣ ਉਹਨਾਂ ਨੂੰ ਪੈ ਗਈਆਂ।
ਜੀ
ਇਹ ਬਹੁਤ ਕੁਝ ਸੋਚਣ ਦੀ ਲੋੜ ਆ, ਪਰ ਕਾਂਗਰਸ ਪਾਰਟੀ ਨੂੰ ਇਸ ਵਕਤ ਬਹੁਤ ਕੁਝ ਸੋਚਣਾ ਚਾਹੀਦਾ ਕਿ 2027 ਦੇ ਵਿੱਚ ਕੰਡੇ ਵੱਟੇ ਕਿਵੇਂ ਲੱਗਾਂਗੇ, ਵਿਰੋਧੀ ਧਿਰ ਦੇ ਵਿੱਚ ਕਿਵੇਂ ਆਵਾਂਗੇ, ਕਿਉਂਕਿ
ਬਿਲਕੁਲ। ਅੱਛਾ ਸੁਖਮਨ, ਆਸ਼ੂ ਨੇ ਤਾਂ ਖੁਦ ਤੇ ਜ਼ਿੰਮੇਵਾਰੀ ਲੈ ਲਈ।
ਬਿਲਕੁਲ।
ਉਹਨਾਂ ਨੇ ਕਿਹਾ ਕਿ ਜੋ ਵੀ ਹਾਰ ਹੋਈ, ਜੋ ਵੀ ਹਾਲਾਤ ਬਣੇ, ਮੈਂ ਜ਼ਿੰਮੇਵਾਰ ਹਾਂ।
ਬਿਲਕੁਲ
ਅਮਰਿੰਦਰ ਰਾਜਾ ਵੜਿੰਗ ਨੇ ਚਲੋ ਆਪਣੇ ਵੱਲੋਂ ਬਿਆਨ ਦਿੱਤਾ ਕਿ ਸੱਤਾਧਾਰੀ ਪਾਰਟੀ ਚੱਲ ਰਹੀ ਹੈ ਤਾਂ ਉਹ ਜਿੱਤ ਗਏ ਨੇ, ਪਰ ਆਸ਼ੂ ਵੱਲੋਂ ਲਈ ਗਈ ਜ਼ਿੰਮੇਵਾਰੀ, ਇਹ ਤੁਹਾਨੂੰ ਕੀ ਲੱਗਦਾ ਕਿ ਗੱਲ ਕਿੱਧਰ ਨੂੰ ਜਾਂਦੀ ਹੈ?
ਬਿਲਕੁਲ। ਆਸ਼ੂ ਨੇ ਜ਼ਿੰਮੇਵਾਰੀ ਲੈਣ ਦਾ ਮਤਲਬ ਆ ਕਿ ਵੀ ਮੈਂ ਖੁਦ ਚੋਣ ਲੜੀ ਆ।
ਹੂੰ
ਉਹਨਾਂ ਨੇ ਸਿੱਧੇ ਤੌਰ ਤੇ ਉਹ ਬਿਆਨ, ਉਹ ਸ਼ਬਦ ਨਹੀਂ ਕਹੇ, ਪਰ ਲੱਗਦਾ ਉਹਨਾਂ ਦੇ ਸ਼ਬਦਾਂ ਤੋਂ ਇਸੇ ਤਰੀਕੇ ਲੱਗ ਰਿਹਾ ਕਿ ਮੇਰੇ ਨਾਲ ਪ੍ਰਧਾਨ ਨਹੀਂ ਪਹੁੰਚਿਆ, ਵਿਰੋਧੀ ਧਿਰ ਦਾ ਲੀਡਰ ਨਹੀਂ ਪਹੁੰਚਿਆ, ਜ਼ਿੰਮੇਵਾਰੀ ਇਸੇ ਕਰਕੇ ਲਈ ਹੈ ਨਾ।
ਬਿਲਕੁਲ। ਪ੍ਰਧਾਨ ਤੇ ਉਹਨਾਂ ਦੇ ਸ਼ਬਦ ਇੱਕੋ ਜਿਹੇ ਨਹੀਂ ਹੈਗੇ।
ਬਿਲਕੁਲ, ਉਹਨਾਂ ਦੇ ਸ਼ਬਦ ਇੱਕੋ ਜਿਹੇ ਨਹੀਂ ਹੈਗੇ। ਪ੍ਰਧਾਨ ਨੇ ਕਿਹਾ ਕਿ ਚਲੋ ਸੱਤਾਧਰ ਪਾਰਟੀ ਕੋਲ ਪੂਰਾ ਲਾਮ ਲਸ਼ਕਰ ਹੁੰਦਾ, ਅਮਲਾ ਫੈਲਾ ਹੁੰਦਾ, ਇਸ ਕਰਕੇ ਉਹ ਚਲੋ ਜਿੱਤ ਜਾਂਦੀ ਆ। ਪਰ ਉੱਥੇ ਭਾਰਤ ਭੂਸ਼ਣ ਆਸ਼ੂ ਨੇ ਕਿਹਾ ਕਿ ਇਸ ਚੋਣ ਦੀ ਜ਼ਿੰਮੇਵਾਰੀ ਮੈਂ ਲੈਣਾ।
ਹੂੰ
ਪਰ ਤੁਸੀਂ ਦੇਖੋ ਕਿ ਇਹ ਸ਼ਬਦਾਂ ਦੇ ਵਿੱਚ ਕਿਸ ਤਰੀਕੇ ਹੁੰਦਾ ਕਿ ਜਦੋਂ ਰਾਜਾ ਵੜਿੰਗ ਪ੍ਰਧਾਨ ਹੁੰਦੇ ਨੇ, 4 ਬਾਈ ਇਲੈਕਸ਼ਨਾਂ ਪਿੱਛੇ ਆ ਰਹੀਆਂ ਨੇ, ਉਸ ਦੇ ਵਿੱਚ ਜ਼ਿੰਮੇਵਾਰੀ ਰਾਜਾ ਵੜਿੰਗ ਲੈਂਦੇ ਨੇ। ਰਾਜਾ ਵੜਿੰਗ ਕਹਿੰਦੇ ਨੇ ਕਿ ਮੇਰੀ ਜ਼ਿੰਮੇਵਾਰੀ ਸੀ, ਮੈਂ ਪ੍ਰਧਾਨ ਸੀ, ਮੈਂ ਇਹ ਕਬੂਲ ਕਰਦਾ ਕਿ ਮੇਰੀ ਪ੍ਰਧਾਨਗੀ ਦੇ ਵਿੱਚ ਚੋਣਾਂ ਹਾਰੇ ਆ।
ਹੂੰ ਹੂੰ
ਜਿਹੜੀਆਂ ਪੰਜਾਬ ਦੇ ਵਿੱਚ ਲੋਕ ਸਭਾ ਚੋਣਾਂ ਹੁੰਦੀਆਂ ਨੇ, 13 ਸੀਟਾਂ ਦੇ ਵਿੱਚੋਂ ਬੀਜੇਪੀ ਨੂੰ ਇੱਕ ਵੀ ਨਹੀਂ ਮਿਲਦੀ। ਸੁਨੀਲ ਜਾਖੜ ਕਹਿੰਦੇ ਨੇ ਕਿ ਮੈਂ ਜ਼ਿੰਮੇਵਾਰੀ ਲੈਣਾ ਕਿ ਮੈਥੋਂ ਸਹੀ ਰੋਲ ਨਹੀਂ ਨਿਭਾਇਆ ਹੋਇਆ, ਕਿ ਜਿਵੇਂ ਵੀ ਲਾ ਲਓ ਕਿ ਮੇਰੀ ਪ੍ਰਧਾਨਗੀ ਦੇ ਵਿੱਚ ਹਾਰਿਆ, ਇਹ ਗੱਲ ਕਹੀ ਜਾਂਦੀ ਹੈ, ਅਸਤੀਫਾ ਵੀ ਦੇ ਦਿੰਦੇ ਨੇ।
ਜੀ ਜੀ
ਪਰ ਅਮਰਿੰਦਰ ਸਿੰਘ ਰਾਜਾ ਵੜਿੰਗ ਨੇ ਵੀ ਇਹ ਗੱਲ ਨਹੀਂ ਕਬੂਲੀ ਕਿ ਮੈਂ ਜ਼ਿੰਮੇਵਾਰੀ ਲੈਣਾ ਕਿ ਮੇਰੀ ਉਹ 'ਚ ਹਾਰਿਆ। ਤੇ ਉਸ ਤੋਂ ਬਾਅਦ ਉਹਨਾਂ ਨੇ ਵੀ ਨਹੀਂ ਕਿਹਾ ਹੈਗਾ ਭਾਰਤ ਭੂਸ਼ਣ ਆਸ਼ੂ ਨੇ ਕਿ ਸਾਰੀ ਜਿਹੜੀ ਪਾਰਟੀ ਨੂੰ ਸੋਚ ਕੇ ਵਿਚਾਰ ਕਰਨ ਦੀ ਲੋੜ ਆ। ਉਹਨਾਂ ਨੇ ਵੀ ਇਹ ਕਿਹਾ ਕਿ ਮੈਂ ਜ਼ਿੰਮੇਵਾਰੀ ਲੈਣਾ, ਜਾਣੀ ਕਿ ਵੱਖੋ ਵੱਖਰੇ ਹੋਏ ਫਿਰਦੇ ਨੇ।
ਬਿਲਕੁਲ। ਇਹਦਾ ਮਤਲਬ ਹੁਣ ਇਹੀ ਆ ਕਿ ਆਉਣ ਵਾਲੇ ਸਮੇਂ 'ਚ ਵੀ ਹਾਲੇ ਤੱਕ ਇਹਨਾਂ ਨੂੰ ਇੱਕ ਰਾਹ ਤੇ ਲਿਆਉਣ ਦਾ ਜਿਹੜਾ ਮਸਲਾ ਹੈ ਉਹ ਨਹੀਂ ਬਣਦਾ ਨਜ਼ਰ ਆ ਰਿਹਾ।
ਬਿਲਕੁਲ।
ਹਾਲੇ ਤੱਕ ਰਾਹ ਵੱਖਰੇ ਨੇ ਤੇ ਜੇ ਇਹੀ ਹਾਲਾਤ ਰਹੇ ਤਾਂ ਰਾਹ ਵੱਖਰੇ ਹੋਣਗੇ, ਪਾਰਟੀ ਦੋ ਫਾੜ ਹੋਏਗੀ, ਪਾਰਟੀ ਦੇ ਵਿੱਚ ਕਲੇਸ਼ ਹੋਣਗੇ ਤੇ ਪਾਰਟੀ ਮੇਰੇ ਖਿਆਲ ਦੇ ਨਾਲ 2027 ਦੇ ਵਿੱਚ ਵੀ ਬੇੜੀ ਬੰਨੇ ਲੱਗਦੀ ਨਜ਼ਰ ਨਹੀਂ ਆ ਰਹੀ।
ਬਿਲਕੁਲ, ਇਹ ਗੱਲ ਤੁਹਾਡੀ 100% ਸਹਿਮਤ ਆ ਕਿ ਅੱਗੇ ਫਿਰ ਵਿਵਾਦ ਹੋਣਗੇ। ਵਿਵਾਦ ਹੋਣ ਦਾ ਕਾਰਨ ਕੀ ਹੈ ਕਿ ਭਾਰਤ ਭੂਸ਼ਣ ਆਸ਼ੂ ਉਹਨਾਂ ਦੇ ਮਨ ਦੇ ਵਿੱਚ ਤਾਂ ਖਟਾਸ ਇਸ ਗੱਲ ਨੂੰ ਲੈ ਕੇ ਵਧੀ ਹੈ ਕਿ ਜੇ ਮੇਰਾ ਪ੍ਰਧਾਨ ਸਾਥ ਦੇ ਜਾਂਦੇ, ਐਲਓਪੀ ਪ੍ਰਤਾਪ ਬਾਜਵਾ ਦੇ ਜਾਂਦੇ, ਕੀ ਪਤਾ ਮੈਂ ਵਿਧਾਇਕ ਹੀ ਬਣ ਜਾਂਦਾ।
ਬਿਲਕੁਲ
ਇਹ ਗੱਲ ਤਾਂ ਬਿਲਕੁਲ ਉਹਨਾਂ ਦੇ ਮਨ ਦੇ ਵਿੱਚ ਆਈ ਹੋਣਾ ਕਿ ਜੇਕਰ ਮੇਰਾ ਸਾਥ ਦੇ ਜਾਂਦੇ ਕਿ ਮੈਂ ਤਾਂ ਇੱਕ ਤਰੀਕੇ ਨਾਲ ਸੱਤਾ ਦੇ ਵਿੱਚ ਆ ਚੁੱਕਿਆ ਸੀ, ਮੇਰੀ ਤਾਂ ਐਮਐਲਏ ਬਣ ਚੁੱਕਿਆ ਸੀ। ਪਰ ਉਹਨਾਂ ਦੇ ਮਨਾਂ ਦੇ ਵਿੱਚ ਇਹ ਸਵਾਲ ਤਾਂ ਚੱਲਣਗੇ ਕਿ ਜੇ ਸਾਥ ਮਿਲ ਜਾਂਦਾ ਫਿਰ ਅਮਰਿੰਦਰ ਸਿੰਘ ਰਾਜਾ ਵੜਿੰਗ ਵੀ ਕੇਂਦਰ ਤੱਕ ਜਿਹੜੀ ਉਹਨਾਂ ਦੀ ਹਾਈ ਕਮਾਨ ਆ ਉਹ ਕਹਿਣਗੇ ਕਿ ਤੁਸੀਂ ਦੇਖ ਲਓ ਕਿ ਸਾਡੇ ਤੋਂ ਜਿਹੜਾ ਉਲਟ ਇੱਕ ਧੜੇ ਨੂੰ ਜਿਹੜਾ ਸੀਟ ਇੱਕ ਟਿਕਟ ਦਿੱਤੀ, ਉਸ ਤੋਂ ਬਾਅਦ ਦੂਜਿਆਂ ਦੀ ਡਿਊਟੀ ਲਾਈ, ਇੰਚਾਰਜ ਰਾਣਾ ਗੁਰਜੀਤ ਲਾਏ ਜਾਂਦੇ ਨੇ, ਚੰਨੀ ਹੋਣੀ ਪ੍ਰਚਾਰ ਕਰਦੇ ਨੇ, ਪ੍ਰਗਟ ਸਿੰਘ ਹੋਣੀ, ਆਹ ਦੇਖ ਲਓ, ਉਹ ਇਹ ਗੱਲਾਂ ਕਹਿਣਗੇ।
ਜੀ।
ਪਰ ਉਹ ਰਾਜਾ ਵੜਿੰਗ ਉੱਥੇ ਇਹ ਵੀ ਤਾਂ ਦੱਸਣਗੇ ਨਾ ਕਿ ਲੋਕ ਸਭਾ ਦੇ ਵਿੱਚ ਮੈਂ ਪ੍ਰਧਾਨ ਸੀਗਾ, ਦੇਖ ਲਓ ਕਿ ਲੋਕ ਸਭਾ ਦੀਆਂ ਕਿੰਨੀਆਂ ਸੀਟਾਂ ਜਿਹੜੀਆਂ ਕਾਂਗਰਸ ਪਾਰਟੀ ਦੇ ਪੱਲੇ ਆਈਆਂ ਨੇ।
ਬਿਲਕੁਲ। ਹੂੰ
ਪਰ ਕੁੱਲ ਮਿਲਾ ਕੇ ਇਹ ਗੱਲ ਆ ਕਿ ਆਪਸ ਦੇ ਵਿੱਚ ਬਿਆਨ ਦੇਣ ਦੀ ਬਜਾਏ ਕਾਂਗਰਸ ਪਾਰਟੀ ਨੂੰ ਇੱਕ ਥਾਂ ਤੇ ਬੈਠ ਕੇ, ਇੱਕ ਮੀਟ ਟੇਬਲ ਦੇ ਉੱਤੇ ਬੈਠ ਕੇ ਪਹਿਲਾਂ ਟੇਬਲ ਟਾਕ ਕਰਨੀ ਚਾਹੀਦੀ ਹੈ, ਮੀਟਿੰਗ ਕਰਨੀ ਚਾਹੀਦੀ ਹੈ ਕਿ ਆਪਸ ਦੇ ਵਿੱਚ ਜਿਹੜੀ ਖਹਿਬਾਜ਼ੀ ਦੀ ਬਿਆਨਬਾਜ਼ੀ ਛੱਡ ਕੇ ਪਹਿਲਾਂ ਤਾਂ ਇਹ ਸੋਚੀਏ ਕਿ ਕਾਂਗਰਸ ਪਾਰਟੀ ਆਪਦਾ ਇੱਕ ਰੋਡ ਮੈਪ ਤਿਆਰ ਕਰੇ ਕਿ ਲੋਕਾਂ ਨੂੰ ਰੋਡ ਮੈਪ ਕੀ ਦੇਣਾ, ਤੇ ਉਸ ਤੋਂ ਬਾਅਦ ਫਿਰ ਜੋ ਬਿਆਨ ਪ੍ਰਧਾਨ ਨੇ ਦਿੱਤਾ, ਕਿਸੇ ਹਲਕੇ ਦੇ ਇੰਚਾਰਜ ਨੇ ਦਿੱਤਾ, ਉਸ ਦੇ ਖਿਲਾਫ ਬੋਲਣ ਦੀ ਲੋੜ ਨਹੀਂ।
ਬਿਲਕੁਲ।
ਕਿਉਂਕਿ ਇਹ ਗੱਲ ਆਮ ਆਦਮੀ ਪਾਰਟੀ ਨੇ ਦਿਖਾਤੀ ਆ ਕਿ ਜੋ ਬਿਆਨ CM Bhagwant Mann ਦੇ ਦਿੰਦੇ ਨੇ, ਉਹ ਕਦੇ MLA ਨੇ ਕਿਸੇ ਨੇ ਉਸ ਤੋਂ ਉਲਟ ਨਹੀਂ ਦਿੱਤਾ, ਭਾਵੇਂ ਚੰਗਾ ਲੱਗੇ ਲੋਕਾਂ ਨੂੰ ਭਾਵੇਂ ਮਾੜਾ ਲੱਗੇ।
ਬਿਲਕੁਲ।
ਪਰ ਉਹਦੇ ਬਿਲਕੁਲ ਬਿਲਕੁਲ
ਅਕਸਰ ਬਿਆਨ ਸੇਮ ਹੀ ਹੁੰਦੇ ਨੇ, ਰਿਪੀਟ ਹੁੰਦੇ ਨੇ। ਕਈ ਵਾਰ ਵੇਖਣ ਵਾਲਾ ਹੁੰਦਾ ਕਿ ਪੂਰੇ ਪੰਜਾਬ ਦੇ ਵਿੱਚ ਵੱਖ-ਵੱਖ ਵਿਧਾਇਕ, ਵੱਖ-ਵੱਖ ਮੰਤਰੀ ਉਹੀ ਬਿਆਨ ਦੁਹਰਾ ਰਹੇ ਹੁੰਦੇ ਨੇ, ਪਰ ਕਾਂਗਰਸ ਦੇ ਵਿੱਚ ਅਜਿਹਾ ਨਹੀਂ ਹੁੰਦਾ।
ਬਿਲਕੁਲ। ਇਹ ਕਾਂਗਰਸ 'ਚ ਕਦੇ ਵੀ ਨਹੀਂ ਹੁੰਦਾ।
ਹੂੰ
ਕਾਂਗਰਸ ਤਾਂ ਇਹਨਾਂ ਚੋਣਾਂ 'ਚ ਵੀ ਨਹੀਂ ਹੋਇਆ ਕਿ ਭਾਵੇਂ ਇਕੱਠੇ ਚੱਲਦੇ ਸੀ, ਕੋਈ ਨਾ ਕੋਈ ਵੱਖਰਾ ਬਿਆਨ ਦੇ ਹੀ ਜਾਂਦਾ ਸੀ।
ਜੀ।
ਪਰ ਇਹੀ ਕੁਝ akali dal ਦੇ ਵਿੱਚ ਹੋਇਆ। akali dal ਦੇ ਵਿੱਚ ਕੀ ਹੋਇਆ ਕਿ ਬਾਗੀ ਧੜਾ ਸੀ ਇੱਕ ਪਾਸੇ ਵੱਖਰਾ ਸੀ, ਉਹਨਾਂ ਨੇ ਜਿਹੜਾ ਸ੍ਰੀ ਅਕਾਲ ਤਖਤ ਸਾਹਿਬ ਸ਼ਿਕਾਇਤਾਂ ਦਿੱਤੀਆਂ, ਚਲੋ ਉਸ ਤੋਂ ਬਾਅਦ ਜਿਹੜਾ ਮਾਫੀਨਾਮਾ ਹੋਇਆ, ਸਾਰੀਆਂ ਜਿਹੜੀਆਂ ਸਜ਼ਾਵਾਂ ਲੱਗੀਆਂ, ਪਰ ਦੋ ਫਾੜ ਹੋਣ ਕਰਕੇ ਇਹ ਹੋਇਆ ਕਿ ਉੱਥੇ ਇੱਕ ਪ੍ਰਧਾਨਗੀ ਦਾ ਰੌਲਾ ਸੀ।
ਹੂੰ ਹੂੰ
ਪਰ ਉਸ ਤੋਂ ਬਾਅਦ ਹੁਣ ਇਸ ਸਭ ਦੇ ਵਿਚਾਲੇ ਕੀ ਬੀਜੇਪੀ 2027 ਦੇ ਲਈ ਆਪਣਾ ਕੋਈ ਰਾਹ ਪੱਧਰਾ ਕਰਦੀ ਜਾ ਰਹੀ ਹੈ?
ਜੀ
ਕਿਉਂਕਿ ਜਿਸ ਤਰੀਕੇ ਉਹਨਾਂ ਨੂੰ ਜਿਹੜਾ ਪੰਜਾਬ ਦੇ ਵਿੱਚ ਵੋਟ ਸ਼ੇਅਰ ਮਿਲਦਾ ਜਾ ਰਿਹਾ, ਕਿਉਂਕਿ ਜਿੱਥੇ ਦੇਖੋ ਤੁਸੀਂ ਜਿਹੜੀ 2022 ਦੀ ਇਲੈਕਸ਼ਨ ਆਉਂਦੀ ਆ, ਉਹਨਾਂ ਦੇ ਜਿਹੜਾ ਬੀਜੇਪੀ ਦੇ ਕੈਂਡੀਡੇਟਸ ਨੇ ਉਹਨਾਂ ਨੂੰ ਜ਼ਿਆਦਾਤਰ ਪ੍ਰਚਾਰ ਹੀ ਨਹੀਂ ਕਰਨ ਦਿੱਤਾ ਜਾਂਦਾ, ਕਿਸਾਨ ਵਿਰੋਧ ਕਰ ਜਾਂਦੇ ਨੇ, ਤੇ ਉਸ ਤੋਂ ਬਾਅਦ ਲੋਕ ਸਭਾ ਦੇ ਵਿੱਚ ਵੀ ਕਿਸਾਨ ਵਿਰੋਧ ਕਰ ਜਾਂਦੇ ਨੇ। ਪਰ ਇਸ ਸਭ ਦੇ ਵਿਚਾਲੇ ਆ ਜਿਹੜਾ ਜੋ ਇਸ ਸਭ ਦੇ ਵਿਚਾਲੇ ਕੀ ਹੁੰਦਾ ਕਿ ਵੋਟ ਸ਼ੇਅਰ ਬੀਜੇਪੀ ਨੂੰ ਬਹੁਤ ਮਿਲ ਜਾਂਦਾ। ਤਾਂ ਹੁਣ ਵੀ ਜਿਹੜਾ ਰਵਨੀਤ ਸਿੰਘ ਬਿੱਟੂ ਉਹਨਾਂ ਨੇ ਕਿਹਾ ਕਿ ਹਾਲਾਂਕਿ ਮੈਂ ਵਧਾਈ ਦਿੰਦਾ ਕਿ ਜਿੰਨੇ ਲੋਕਾਂ ਨੇ ਜਿਹੜੀਆਂ ਸਾਨੂੰ ਵੋਟਾਂ ਪਾਈਆਂ ਨੇ, ਪਰ ਰਵਨੀਤ ਬਿੱਟੂ ਉਹਨਾਂ ਨੇ ਨਾਲ ਦੀ ਨਾਲ ਇਹ ਵੀ ਗੱਲ ਕਹੀ ਆ, ਉਹ ਕਹਿੰਦੇ ਸਾਡੇ ਕੋਲ ਦਿਨ ਥੋੜ੍ਹੇ ਸੀ, ਜੀਵਨ ਗੁਪਤਾ ਉਹਨਾਂ ਨੂੰ ਜਿਹੜਾ ਤਕਰੀਬਨ 15 ਦਿਨ ਪਹਿਲਾਂ ਕੈਂਡੀਡੇਟ ਅਨਾਉਂਸ ਕੀਤਾ ਜਾਂਦਾ, ਉਹ ਬਹੁਤ ਵੱਡਾ ਮਾਰਜਨ ਆ।
ਜੀ ਬਿਲਕੁਲ। ਫਿਰ ਵੀ ਮਾਰਜਨ ਵੱਡਾ ਮਿਲਿਆ ਉਹਨਾਂ ਨੂੰ,
ਕਿ ਦੇਖੋ ਤੁਸੀਂ ਇੱਕ ਉਹ ਬੀਜੇਪੀ, ਹਾਲਾਂਕਿ ਕਹਿ ਦਈਏ ਕਿ ਵਪਾਰੀ ਵਰਗ ਚਲੋ ਕਿਸਾਨਾਂ ਦੇ ਨਾਲ ਨਾਰਾਜ਼ ਰਹਿੰਦਾ ਕਿ ਸੜਕਾਂ ਰੋਕੀਆਂ, ਕਿ ਚਲੋ ਵੀ ਜਿਸ ਤਰੀਕੇ ਵੀ ਜਿਹੜਾ ਸਾਡੇ ਕਾਰੋਬਾਰ ਨੂੰ ਜਿਹੜਾ ਕਿਤੇ ਨਾ ਕਿਤੇ ਨੁਕਸਾਨ ਪਹੁੰਚਾਇਆ, ਢਾਹ ਲੱਗਦੀ ਆ।
ਢਾਹ ਲੱਗਦੀ ਹੈ। ਜੀ ਜੀ।
ਪਰ ਤੁਸੀਂ ਦੇਖੋ ਕਿ ਉਹ ਬੀਜੇਪੀ ਕਿਸਾਨਾਂ ਦੇ ਉੱਪਰ ਕਿੰਨਾ ਅੰਨਾ ਤਸ਼ੱਦਦ ਹੁੰਦਾ, ਸ਼ੰਭੂ ਖਨੌਰੀ ਬਾਰਡਰ ਤੇ ਕਿੰਨੀ ਵੋਟ ਸ਼ੇਅਰ ਲੈ ਕੇ ਜਾਂਦੀ ਹੈ, ਕਿੰਨੀ ਵੋਟ ਸ਼ੇਅਰ ਹੈ ਲੋਕ ਸਭਾ ਚੋਣਾਂ ਦੇ ਵਿੱਚ ਵੀ ਲੈ ਕੇ ਜਾਂਦੀ ਹੈ, ਕੇਂਦਰ ਦੇ ਵਿੱਚ ਸੱਤਾ ਦੇ ਵਿੱਚ ਆ ਜਾਂਦੀ ਹੈ, ਕੀ ਜਣੀ ਬੀਜੇਪੀ ਵੀ ਉਹੀ ਗੱਲ ਆ, ਬੀਜੇਪੀ ਦੇ ਵਿੱਚ ਵੀ ਉਸ ਤਰੀਕੇ ਬਿਆਨਬਾਜ਼ੀ ਜਿਹੜੀ ਆਪਸ ਦੇ ਵਿੱਚ ਫੁੱਟ ਪਾਉਣ ਵਾਲੀ ਹੋ ਹੀ ਨਹੀਂ ਰਹੀ ਹੈ, ਸਿਰਫ ਕਾਂਗਰਸ 'ਚ ਹੋ ਰਹੀ ਆ ਜਾਂ ਫਿਰ akali dal ਦੇ ਵਿੱਚ ਹੋ ਰਹੀ ਆ।
ਹੂੰ ਹੂੰ
ਇਹ ਗੱਲਾਂ ਸੋਚ ਲੈਣੀਆਂ ਚਾਹੀਦੀਆਂ ਨੇ ਕਿ ਕਾਂਗਰਸ ਦਾ ਬਦਲ ਪੰਜਾਬ ਦੇ ਵਿੱਚ ਬੀਜੇਪੀ ਤਾਂ ਨਹੀਂ ਦੇ ਜੂਗੀ, ਇਹ ਗੱਲ ਸੋਚ ਲੈਣੀ ਚਾਹੀਦੀ ਹੈ।
ਬਿਲਕੁਲ।
ਪਰ ਉਧਰਲੇ ਪਾਸੇ akali dal ਜਿਹੜਾ ਕਹਿੰਦਾ ਕਿ ਅਸੀਂ ਬੀਜੇਪੀ ਨਾਲ ਸਮਝੌਤਾ ਨਹੀਂ ਕਰਾਂਗੇ, ਜੇ ਸਮਝੌਤਾ ਕਰਾਂਗੇ ਆਪਣੀਆਂ ਸ਼ਰਤਾਂ ਤੇ ਕਰਾਂਗੇ, ਤਾਂ ਇਹ ਗੱਲ ਅੱਜ ਸੋਚ ਲਿਓ, ਤੁਹਾਨੂੰ 8200 ਵੋਟ ਪਈ ਆ ਅਗਲਿਆਂ ਨੂੰ, 20,000 ਵੋਟ ਪਈ ਆ।
ਹੂੰ ਬਿਲਕੁਲ।
ਅਗਲਿਆਂ ਨੇ ਆਪਣੀਆਂ ਸ਼ਰਤਾਂ ਦੇਣੀਆਂ ਨੇ, ਭਾਈ ਸਾਡੀਆਂ ਆਹ ਸ਼ਰਤਾਂ ਨੇ, ਸਾਡੇ ਨਾਲ ਰਲਣਾ ਤਾਂ ਦੇਖ ਲਓ, ਨਹੀਂ ਤਾਂ ਫਿਰ ਅਸੀਂ ਸੱਤਾ ਦੇ ਨੇੜੇ ਹੁੰਦੇ ਜਾਂਦੇ ਹਾਂ, ਤੁਹਾਡੀ ਬੇੜੀ ਜਿਹੜੀ ਬੰਨੇ ਲੱਗਣੀ ਨਜ਼ਰ ਨਹੀਂ ਆਉਣੀ।
ਬਿਲਕੁਲ। ਬਿਲਕੁਲ। ਤਾਂ ਇੱਕ ਬਿਆਨ ਆਇਆ ਏ ਭਾਜਪਾ ਦੇ ਆਗੂ ਅਨਿਲ ਸਰੀਨ ਦਾ, ਉਹ ਵੀ ਤੁਹਾਨੂੰ ਦੱਸ ਦਿੰਦੇ ਆ। ਲੁਧਿਆਣਾ ਵਿੱਚ ਉਹਨਾਂ ਨੇ ਕਿਹਾ ਕਿ ਭਾਜਪਾ ਤੀਜੇ ਨੰਬਰ ਤੇ ਰਹੀ ਹੈ।
ਹੂੰ
ਅਨਿਲ ਸਰੀਨ ਨੇ ਆਮ ਆਦਮੀ ਪਾਰਟੀ ਨੂੰ ਵੱਡੀ ਜਿੱਤ ਹਾਸਲ ਕਰਨ ਤੇ ਵਧਾਈ ਦਿੱਤੀ। ਉਹਨਾਂ ਨੇ ਲੁਧਿਆਣਾ ਦੇ ਲੋਕਾਂ ਤੋਂ ਭਾਜਪਾ ਨੂੰ ਵੀ ਭਰਵਾਂ ਹੁੰਗਾਰਾ ਮਿਲਣ ਦੀ ਗੱਲ ਕਹੀ ਤੇ ਕਿਹਾ ਕਿ ਜਿਸ ਤਰ੍ਹਾਂ ਸਰਕਾਰੀ ਤੰਤਰ ਤੇ ਪੈਸੇ ਦਾ ਪ੍ਰਯੋਗ ਹੋਇਆ, ਇਹ ਸਭ ਚੋਣਾਂ ਨੂੰ ਪ੍ਰਭਾਵਿਤ ਕਰਨ ਲਈ ਕੀਤਾ ਗਿਆ।
ਹੂੰ
ਅਸੀਂ ਸਾਰਾ ਕੁਝ ਵੇਖਿਆ, ਪਰ ਜੋ ਵੀ ਨਤੀਜੇ ਨਿਕਲੇ ਨੇ ਉਸ ਨੇ ਭਾਜਪਾ ਨੂੰ ਵੀ ਇੱਕ ਵੱਡਾ ਹੁਲਾਰਾ ਦੇ ਦਿੱਤਾ ਹੈ।
ਹੂੰ ਬਿਲਕੁਲ, ਬਹੁਤ ਵੱਡਾ ਹੁਲਾਰਾ ਹਾਲਾਂਕਿ ਭਾਜਪਾ ਨੂੰ ਮਿਲ ਚੁੱਕਿਆ, ਵੋਟ ਸ਼ੇਅਰ ਤਾਂ ਵੱਧ ਰਿਹਾ ਨਾ। ਚਲੋ 2027, ਹਾਲਾਂਕਿ ਦੇਖੋ ਜੇ ਮੰਨ ਲਓ ਬੀਜੇਪੀ ਦੇ ਜੀਵਨ ਗੁਪਤਾ ਬਣ ਵੀ ਜਾਂਦੇ, ਕਿੰਨਾ ਕੁ ਫਰਕ ਪੈਂਦਾ ਸੀ?
ਹੂੰ
2 ਐਮਐਲਏ ਸੀ, 3 ਹੋ ਜਾਂਦੇ, ਕਿਹੜਾ ਸੱਤਾ ਚ ਆ ਜਾਣਾ ਸੀ?
ਬਿਲਕੁਲ ਬਿਲਕੁਲ।
ਆਮ ਆਦਮੀ ਪਾਰਟੀ ਨੂੰ ਬਹੁਤਾ ਫਰਕ ਨਹੀਂ ਸੀ ਪੈਣਾ, ਪਰ ਬੀਜੇਪੀ ਕਿਤੇ ਨਾ ਕਿਤੇ ਦਿਨੋਂ ਦਿਨ ਸਟਰੋਂਗ ਹੋ ਰਹੀ ਆ।
ਹੂੰ ਹੂੰ
ਬੀਜੇਪੀ ਇਹ ਗੱਲ ਸੋਚ ਲੈਣੀ ਚਾਹੀਦੀ ਆ ਕਾਂਗਰਸ ਪਾਰਟੀ ਨੂੰ, ਆਮ ਆਦਮੀ ਪਾਰਟੀ ਨੂੰ ਵੀ, akali dal ਨੂੰ ਵੀ। akali dal ਨੂੰ ਤਾਂ ਖਾਸ ਕਰਕੇ ਇਸ ਕਰਕੇ ਸੋਚਣੀ ਚਾਹੀਦੀ ਹੈ ਕਿ ਜਿਹੜੇ ਅਸੀਂ ਕਦੇ ਵੱਡੇ ਭਾਈ ਦੀ ਜਿਹੜੀ ਭੂਮਿਕਾ ਨਿਭਾਉਂਦੇ ਰਹੇ ਹਾਂ, ਕਿ ਵੱਡਾ ਭਰਾ akali dal ਰਿਹਾ ਤੇ ਅੱਜ ਬੀਜੇਪੀ ਬਣਦੀ ਨਜ਼ਰ ਆ ਰਹੀ ਹੈ। ਬੀਜੇਪੀ ਬਣੇਗੀ ਅਕਸਰ, ਕਿਉਂਕਿ ਤੁਸੀਂ ਦੇਖੋ ਕਿ ਅਗਲੇ ਦਾ ਜਦੋਂ ਵੋਟ ਸ਼ੇਅਰ ਹੀ ਵੱਧਦਾ, ਅਗਲਾ ਕਹੂਗਾ ਕਿ ਅਸੀਂ ਤਾਂ ਯਾਰ ਇਕੱਲੇ ਜਿੱਤਦੇ ਜਾਂਦੇ ਹਾਂ, ਤੁਹਾਡੀ ਤਾਂ ਜ਼ਮਾਨਤਾਂ ਜ਼ਬਤ ਹੁੰਦੀਆਂ ਨੇ।
ਜੀ ਬਿਲਕੁਲ। ਅੱਛਾ ਸੁਖਮਨ, ਇੱਕ ਬਿਆਨ ਹੋਰ ਆਇਆ ਅਰਵਿੰਦ ਕੇਜਰੀਵਾਲ ਹੋਣਾਂ ਦਾ।
ਬਿਲਕੁਲ,
ਲਗਾਤਾਰ ਖਬਰਾਂ ਚੱਲ ਰਹੀਆਂ ਨੇ ਜਦੋਂ ਤੋਂ ਵੋਟਾਂ ਦਾ ਅਨਾਉਂਸਮੈਂਟ ਹੋਈ ਸੀ ਜਾਂ ਟਿਕਟ ਦੇਣ ਦੀ ਗੱਲ ਚੱਲੀ ਸੀ ਕਿ ਅਰਵਿੰਦ ਕੇਜਰੀਵਾਲ ਨੂੰ ਪਿਛਲੇ ਦਰਵਾਜ਼ੇ ਦੇ ਜ਼ਰੀਏ ਰਾਜ ਸਭਾ ਮੈਂਬਰ ਬਣਾਉਣ ਦੀ ਤਿਆਰੀ ਚੱਲ ਰਹੀ ਹੈ, ਜਿਸ ਨੂੰ ਅੱਜ ਉਹਨਾਂ ਨੇ ਉਹਨਾਂ ਸਾਰੀਆਂ ਖਬਰਾਂ ਤੇ ਵਿਰਾਮ ਲਾਉਂਦੇ ਹੋਏ ਕਿਹਾ ਕਿ ਮੈਂ ਰਾਜ ਸਭਾ ਨਹੀਂ ਜਾ ਰਿਹਾ।
ਰਾਜ ਸਭਾ ਵਿੱਚ। ਬਿਲਕੁਲ, ਇਹ ਗੱਲ ਤੁਹਾਡੀ 100% ਸੱਚ ਆ ਕਿ ਕੇਜਰੀਵਾਲ ਉਹਨਾਂ ਨੇ ਕਿਹਾ ਕਿ ਪੰਜਾਬ ਦੇ ਲੋਕਾਂ ਨੇ ਪੰਜਾਬ ਸਰਕਾਰ ਦੇ ਕੰਮ ਪਸੰਦ ਕੀਤੇ ਨੇ, ਅੱਗੇ ਵੀ ਕਰਨਗੇ।
ਜੀ।
ਉਹ ਕਹਿੰਦੇ ਕਿ 2022 ਦੇ ਵਿੱਚ ਹਨੇਰੀ ਆਈ ਸੀ, 25 ਚ ਹਨੇਰੀ ਆ, 27 ਦੇ ਵਿੱਚ ਤੂਫਾਨ ਲਿਆਵਾਂਗੇ। ਪਰ ਕਹਿੰਦੇ ਇੱਕ ਗੱਲ ਇਹ ਵੀ ਸਪਸ਼ਟ ਆ ਕਿ ਜਿਹੜੇ ਲੋਕ ਮੈਨੂੰ ਰਾਜ ਸਭਾ ਮੈਂਬਰ ਭੇਜੀ ਬੈਠੇ ਨੇ ਨਾ, ਕਹਿੰਦੇ ਨੇ ਕਿ ਵੀ ਇਹਦਾ ਰਾਜ ਸਭਾ ਮੈਂਬਰ ਬਣਨਗੇ, ਰਾਜ ਸਭਾ ਜਾਣਗੇ।
ਹੂੰ
ਉਹ ਕਹਿੰਦੇ ਕਿ ਮੈਂ ਰਾਜ ਸਭਾ ਨਹੀਂ ਜਾ ਰਿਹਾ, ਪਰ ਜਿਹੜੀ ਪੋਲੀਟੀਕਲ ਅਫੇਅਰ ਕਮੇਟੀ ਹੈ ਇਹ ਤੈਅ ਕਰੂਗੀ ਕਿ ਰਾਜ ਸਭਾ ਕੌਣ ਜਾਵੇਗਾ। ਪਰ ਹੁਣ ਇਹ ਦੇਖਣਾ ਹੋਵੇਗਾ ਕਿ ਜਿਸ ਤਰੀਕੇ, ਹਾਲਾਂਕਿ ਇਸ ਗੱਲ ਦੀ ਅਸੀਂ ਪੁਸ਼ਟੀ ਨਹੀਂ ਕਰਦੇ ਕਿ ਵਿਰੋਧੀ ਧਿਰਾਂ ਕਹਿੰਦੀਆਂ ਨੇ ਕਿ ਰਾਜ ਸਭਾ ਤਾਂ bhagwant mann ਜਾਣਗੇ, ਕੇਜਰੀਵਾਲ ਨੂੰ ਤਾਂ ਇੱਥੇ ਮੁੱਖ ਮੰਤਰੀ ਬਣਾਉਣਾ, ਕਿਤੇ ਉਹ ਤਾਂ ਨਹੀਂ ਹੋ ਜੂ ਕਿ ਉਹਨਾਂ ਦੇ ਇਹ ਬਿਆਨ ਨੇ ਉਹ ਗੱਲ ਤਾਂ ਨਹੀਂ ਇਸ਼ਾਰਾ ਕੀਤਾ, ਪਰ ਇਹ ਗੱਲ ਦੀ ਅਸੀਂ ਪੁਸ਼ਟੀ ਨਹੀਂ ਕਰਦੇ, ਨਾ ਕੋਈ ਇਲਜ਼ਾਮ ਲਾਉਂਦੇ, ਵਿਰੋਧੀ ਧਿਰਾਂ ਦੇ ਇਲਜ਼ਾਮ ਨੇ, ਭਾਵੇਂ ਕਾਂਗਰਸ ਹੋਵੇ, akali dal ਹੋਵੇ, ਬੀਜੇਪੀ ਹੋਵੇ।
ਹੂੰ
ਪਰ ਹੁਣ ਦੇਖਣਾ ਹੋਵੇਗਾ ਕਿ ਕੌਣ ਰਾਜ ਸਭਾ ਮੈਂਬਰ ਬਣੇਗਾ, ਕਿੰਨਾ ਕੁ ਸੁਹਿਰਦ ਨੁਮਾਇੰਦੇ ਨੂੰ ਜਿਹੜਾ ਰਾਜ ਸਭਾ ਦੇ ਵਿੱਚ ਭੇਜਿਆ ਜਾਂਦਾ, ਪਰ ਇਹ ਤਾਂ ਆਉਣ ਵਾਲਾ ਸਮਾਂ ਦੱਸੇਗਾ। ਪਰ ਇਸ ਵਕਤ ਇੱਕ ਵਾਰ ਫਿਰ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਸੱਤਾ ਦੇ ਵਿੱਚ ਹੋਰ ਮਜ਼ਬੂਤ ਹੋ ਗਈ। ਇੱਕ ਸੀਟ, ਹਾਲਾਂਕਿ ਸੀਟ ਪਹਿਲਾਂ ਵੀ ਉਹਨਾਂ ਦੀ ਸੀ, ਪਰ ਇੱਕ ਵਾਰ ਜਿੱਤ ਦਾ ਝੰਡਾ ਉਹਨਾਂ ਨੇ 3 ਸਾਲ ਬਾਅਦ ਗੱਡਿਆ, ਜਾਣੀ ਕਿ ਲੋਕ ਉਹਨਾਂ ਦੇ ਕੰਮਾਂ ਨੂੰ ਪਸੰਦ ਕਰਨ ਲੱਗੇ ਨੇ।
ਜੀ।
ਇਸ ਤਰੀਕੇ ਦਾ ਜਿਹੜਾ ਬਿਆਨਬਾਜ਼ੀ ਆ ਹੁਣ ਆਮ ਆਦਮੀ ਪਾਰਟੀ ਦੇ ਲੀਡਰ ਕਰਨ ਲੱਗ ਚੁੱਕੇ ਨੇ।